ਐਜੂਕੇਸ਼ਨ ਵਾਸਤੇ ਅਸੀਂ ਪੰਜਾਬ ਨੂੰ ਇਦਾਂ ਦਾ ਤਿਆਰ ਕਰਦੇ ਆਂਗੇ ਕਿ ਸਾਡੇ ਬੱਚਿਆਂ ਨੂੰ ਬਾਹਰ ਜਾਣਾ ਹੀ ਨਾ ਪਵੇ ਐਜੂਕੇਸ਼ਨ 'ਤੇ ਸੀਐਮ ਸਾਹਿਬ ਦਾ ਸੁਪਨਾ ਕਿ ਪੜ੍ਹਾਈ ਦੇ ਵਾਸਤੇ ਬੱਚੇ ਬਾਹਰ ਨਾ ਜਾਣੇ ਇਹੀ ਇੱਥੇ ਹੀ ਚੰਗੇ ਸਕੂਲ ਤੇ ਚੰਗੇ ਕਾਲਜ ਜਿਹੇ ਉਗੜਾ ਅਸੀਂ ਚਾਹੁੰਦੇ ਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਚਾਹੁੰਦੇ ਨੇ ਕਿ ਜਿੰਨੇ ਵੀ ਕੰਪੈਂਡਿੰਗ ਰਹਿੰਦੇ ਆ ਉਹ ਸਾਰੇ ਕੰਮ ਜਿਹੜੇ 31 ਮਾਰਚ ਤੱਕ ਅਸੀਂ ਕੰਪਲੀਟ ਕਰ ਦਈਏ ਅੱਜ ਦੀ ਜਿਹੜੀ ਮੀਟਿੰਗ ਹੈ ਉਹ ਗਰਦਾਸਪੁਰ ਜ਼ਿਲ੍ਹੇ ਦੇ ਸਾਰੇ ਅਧਿਕਾਰੀਆਂ ਦੇ ਨਾਲ ਡੀਸੀ ਸਾਹਿਬ ਦੀ ਗਵਾਈ ਦੇ ਵਿੱਚ ਮੀਟਿੰਗ ਆਪਾਂ ਕੀਤੀ ਹੈ ਸਾਡੇ ਐਸਐਸਪੀ ਸਾਡੇ ਦੋਨੋਂ ਏਡੀਸੀਸ ਐਸਡੀਐਮ ਸਾਡੇ ਡਿਪਾਰਟਮੈਂਟਾਂ ਦੇ ਹੈੱਡ ਜਿਹੜੇ ਆ ਉਹ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਆ ਤੇ ਜਿਹੜੇ ਸਾਡੇ ਵਿਕਾਸ ਦੇ ਕੰਮ ਚੱਲ ਰਹੇ ਆ ਗਰਦਾਸਪੁਰ ਦੇ ਵਿੱਚ ਉਹਨਾਂ ਦੇ ਰਿਵਿਊ ਰਿਵਿਊ ਜਿਹੜਾ ਕੀਤਾ ਗਿਆ ਕਿਉਂਕਿ 2 ਮਹੀਨੇ ਰਹਿ ਗਏ ਇਸ ਸਾਲ ਦੇ ਵਿੱਚ ਤੇ ਅਸੀਂ ਚਾਹੁੰਦੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਚਾਹੁੰਦੇ ਨੇ ਕਿ ਜਿੰਨੇ ਵੀ ਕੰਮ ਪੈਂਡਿੰਗ ਰਹਿੰਦੇ ਆ ਉਹ ਸਾਰੇ ਕੰਮ ਜਿਹੜੇ 31 ਮਾਰਚ ਤੱਕ ਅਸੀਂ ਕੰਪਲੀਟ ਕਰ ਲੀਏ ਸੋ ਉਹਦੇ ਲਈ ਅਸੀਂ ਸਾਧਿਆ ਨੂੰ ਬੇਨਤੀ ਕੀਤੀ ਹੈ ਉਹ ਦੂਜਾ ਇਹ ਵੀ ਬੇਨਤੀ ਕੀਤੀ ਹੈ ਕਿ 3 ਫਰਵਰੀ ਨੂੰ ਜਿਹੜਾ ਉਹ ਐਨਐਡੀ ਮਿਲਦੀ ਅਸੀਂ ਕਹਦੇ ਪਠਾਨਕੋਟ ਦੇ ਵਿੱਚ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਸ ਦਿਨ ਐਨਐਡੀ ਮਿਲਦੀ ਦਾਤ ਘਾਟਣ ਜਿਹੜਾ ਕਰਨਗੇ ਉਹਨੇ ਵੀ ਬੇਨਤੀ ਕੀਤੀ ਹੈ ਕਿ ਇੱਥੋਂ ਜਿੰਨੇ ਵੀ ਸਾਡੇ ਐਨਆਰਆਈ ਦੇ ਕੇਸ ਨੇ ਜਿੰਨੇ ਵੀ ਸਾਡੇ ਐਨਆਰਆਈ ਪ੍ਰਾਣ ਨੇ ਉਹਨਾਂ ਸਾਰਿਆਂ ਨੂੰ ਮਦਦ ਜੜਾ ਉੱਥੇ ਲੈ ਕੇ ਜਾਣਾ ਉਹ ਦੋ ਦੋ ਜਿਹੜੇ ਸਾਡੇ ਮੇਨ ਅਜੰਡੇ ਸੀਗੇ ਔਰ ਮੈਂ ਤੁਹਾਡੇ ਦਾ ਹੀ ਇਹ ਦਸਰਾਂ ਚਾਹੁੰਦਾ ਕਿ ਗਰਦਾਸਪੁਰ ਦੇ ਵਿੱਚ ਵਿਕਾਸ ਤੇ ਕੰਮ ਬਹੁਤ ਵਧੀਆ ਹੋਵੇ ਜੀ ਔਰ ਜਿੰਨਾ ਵੀ ਮਤਲਬ ਬਕਾਇਆ ਕੰਮ ਪਿਆ 81 ਮਾਰਚ ਤੱਕ ਸਾਰੇ ਕੰਪਲੀਟ ਕਰਨਾ ਸਰ ਕੈਨੇਡਾ ਵਗੈਰਾ ਕੰਟਰੀ ਬੱਚਿਆਂ ਦੇ ਰੋਕ ਲਾ ਰਹੇ ਕਾਫੀ ਫੀਸਾਂ ਵਧਾ ਰਹੇ ਇਹਦਾ ਕੋਸਾ ਨਹੀਂ ਪਏਗਾ ਬੱਚਾ ਜੇ ਪੜਾਈ ਕਰਨ ਵਾਲਾ ਜਾਣ ਨਹੀਂ ਨਹੀਂ ਜੀ ਕੋਈ ਕੋਈ ਦੇਖੋ ਗੱਲ ਇਹ ਹੈ ਕਿ ਜਿਹੜਾ ਫੀਸਾਂ ਕੈਨੇਡਾ ਜੇ ਵਧਾ ਰਿਹਾ ਜਾਂ ਕੋਈ ਮੈਕਾ ਵਧਾ ਰਿਹਾ ਨਿਊਜ਼ੀਲੈਂਡ ਵਗੈਰਾ ਵਧਾ ਦੇ ਉਹਨਾਂ ਦੇ ਇੱਛਾ ਦਾ ਮਸਲਾ ਹੈ ਕਿ ਉਹ ਕੀ ਕਰਦੇ ਆ ਕਿਉਂਕਿ ਉਹ ਅਸੀਂ ਤਾਂ ਨਹੀਂ ਦਾ ਕਰ ਸਕਦੇ ਅਸੀਂ ਨਹੀਂ ਉਹਦੇ ਚ ਕੁਝ ਵੀ ਕਰ ਸਕਦੇ ਪਰ ਅਸੀਂ ਜੋ ਕਰਦੇ ਕਿ ਐਜੂਕੇਸ਼ਨ ਵਾਸਤੇ ਅਸੀਂ ਪੰਜਾਬ ਨੂੰ ਇਦਾਂ ਦਾ ਤਿਆਰ ਕਰਦੇ ਆਂ ਕਿ ਸਾਡੇ ਬੱਚਿਆਂ ਨੂੰ ਬਾਹਰ ਜਾਣਾ ਹੀ ਨਾ ਪਵੇ ਐਜੂਕੇਸ਼ਨ ਵਾਸਤੇ ਸੀਐਮ ਸਾਹਿਬ ਦਾ ਸੁਪਨਾ ਕਿ ਪੜ੍ਹਾਈ ਦੇ ਵਾਸਤੇ ਬੱਚੇ ਬਾਹਰ ਨਾ ਜਾਣੇ ਇਹੀ ਇੱਥੇ ਹੀ ਚੰਗੇ ਸਕੂਲ ਤੇ ਚੰਗੇ ਕਾਲਜ ਜਿਹੜੇ ਉਪੜਾ ਐਜੂਕੇਸ਼ਨ ਵਾਸਤੇ ਅਸੀਂ ਪੰਜਾਬ ਨੂੰ ਇਦਾਂ ਦਾ ਤਿਆਰ ਕਰਦੇ ਆਂ ਕਿ ਸਾਡੇ ਬੱਚਿਆਂ ਨੂੰ ਬਾਹਰ ਜਾਣਾ ਹੀ ਨਾ ਪਵੇ ਐਜੂਕੇਸ਼ਨ ਵਾਸਤੇ ਸੀਐਮ ਸਾਹਿਬ ਦਾ ਸੁਪਨਾ ਕਿ ਪੜ੍ਹਾਈ ਦੇ ਵਾਸਤੇ ਬੱਚੇ ਬਾਹਰ ਨਾ ਜਾਣੇ ਇਹੀ ਇੱਥੇ ਹੀ ਚੰਗੇ ਸਕੂਲ ਤੇ ਚੰਗੇ ਕਾਲਜ ਜਿਹੜੇ ਉਪੜਾ ਅਸੀਂ ਚਾਹੁੰਦੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਚਾਹੁੰਦੇ ਨੇ ਕਿ ਜਿੰਨੇ ਵੀ ਕੰਮ ਪੈਂਡਿੰਗ ਰਹਿੰਦੇ ਆ ਉਹ ਸਾਰੇ ਕੰਮ ਜਿਹੜੇ 31 ਮਾਰਚ ਤੱਕ ਅਸੀਂ ਕੰਪਲੀਟ ਕਰ ਦਈਏ ਅੱਜ ਦੀ ਜਿਹੜੀ ਮੀਟਿੰਗ ਆ ਉਹ ਗਰਦਾਸਪੁਰ ਜ਼ਿਲ੍ਹੇ ਦੇ ਸਾਰੇ ਅਧਿਕਾਰੀਆਂ ਦੇ ਨਾਲ ਡੀਸੀ ਸਾਹਿਬ ਦੀ ਅਗਵਾਈ ਦੇ ਵਿੱਚ ਮੀਟਿੰਗ ਆਪਾਂ ਕੀਤੀ ਆ ਸਾਡੇ ਐਸਐਸਪੀ ਸਾਡੇ ਦੋਨੋਂ ਏਡੀਸੀਸ ਐਸਡੀਐਮ ਸਾਡੇ ਡਿਪਾਰਟਮੈਂਟਾਂ ਦੇ ਹੈੱਡ ਜਿਹੜੇ ਉਹ ਇਸ ਮੀਟਿੰਗ ਦੇ ਸ਼ਾਮਲ ਹੋਏ ਆ ਤੇ ਜਿਹੜੇ ਸਾਡੇ ਵਿਕਾਸ ਦੇ ਕੰਮ ਚੱਲ ਰਹੇ ਆ ਗਰਦਾਸਪੁਰ ਦੇ ਵਿੱਚ ਉਹਨਾਂ ਦੇ ਰਿਵਿਊ ਰਿਵਿਊ ਜਿਹੜਾ ਕੀਤਾ ਗਿਆ ਕਿਉਂਕਿ 2 ਮਹੀਨੇ ਰਹਿ ਗਏ ਆ ਸਾਲ ਦੇ ਵਿੱਚ ਤੇ ਅਸੀਂ ਚਾਹੁੰਦੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਚਾਹੁੰਦੇ ਨੇ ਕਿ ਜਿੰਨੇ ਵੀ ਕੰਮ ਪੈਂਡਿੰਗ ਰਹਿੰਦੇ ਆ ਉਹ ਸਾਰੇ ਕੰਮ ਜਿਹੜੇ 31 ਮਾਰਚ ਤੱਕ ਅਸੀਂ ਕੰਪਲੀਟ ਕਰ ਲਈਏ ਸੋ ਉਹਦੇ ਲਈ ਅਸੀਂ ਸਾਦਿਆਂ ਨੂੰ ਬੇਨਤੀ ਕੀਤੀ ਆ ਔਰ ਦੂਜਾ ਇਹ ਵੀ ਬੇਨਤੀ ਕੀਤੀ ਆ ਕਿ 3 ਫਰਵਰੀ ਨੂੰ ਜਿਹੜਾ ਉਹ ਐਨਆਰਆਈ ਮਿਲਦੀ ਅਸੀਂ ਕਰਦੇ ਪਠਾਨਕੋਟ ਦੇ ਵਿੱਚ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਸ ਦਿਨ ਐਨਆਰਆਈ ਮਿਲਦੀ ਦਾਤ ਘਾਟਣ ਜਿਹੜਾ ਕਰਨਗੇ ਉਹਦੇ ਲਈ ਵੀ ਬੇਨਤੀ ਕੀਤੀ ਹੈ ਕਿ ਇੱਥੋਂ ਜਿੰਨੇ ਵੀ ਸਾਡੇ ਐਨਆਰਆਈ ਦੇ ਕੇਸ ਨੇ ਜਿੰਨੇ ਵੀ ਸਾਡੇ ਐਨਆਰਆਈ ਪ੍ਰਾਣ ਨੇ ਉਹਨਾਂ ਸਾਰਿਆਂ ਨੂੰ ਮਦਦ ਜਿਹੜਾ ਉੱਥੇ ਲੈ ਕੇ ਜਾਣਾ ਉਹ ਦੋ ਦੋ ਜਿਹੜੇ ਸਾਡੇ ਮੇਨ ਅਜੰਡੇ ਸੀਗੇ ਔਰ ਮੈਂ ਤੁਹਾਡੇ ਦਾ ਹੀ ਇਹ ਦਸਰਾਂ ਚਾਹੁੰਦਾ ਕਿ ਗਰਦਾਸਪੁਰ ਦੇ ਵਿੱਚ ਵਿਕਾਸ ਤੇ ਕੰਮ ਆ ਬਹੁਤ ਵਧੀਆ ਹੋਊ ਦੇ। ਹਾਂ। ਉਹ ਜਿੰਨਾ ਵੀ ਮਤਲਬ ਬਕਾਇਆ ਕੰਮ ਪਿਆ ਅਸੀਂ 31 ਮਾਰਚ ਤੱਕ ਸਾਰੇ ਕੰਪਲੀਟ ਕਰ ਲਾਂ। ਸਰ ਕੈਨੇਡਾ ਵਗੈਰਾ ਕੰਟਰੀ ਬੱਚਿਆਂ ਦੇ ਰੋਕ ਲਾਰੇ ਕਾਫੀ ਫੀਸਾ ਵਧਾ ਰਹੇ ਤੇ ਨਾ ਕੋਈ ਅਸਾਂ ਨਹੀਂ ਪੇਗਾ ਬੱਚਾ ਜਿਹੜਾ ਪੜ੍ਹਾਈ ਕਰਨ ਵਾਲਾ ਜਾਣਾ। ਨਹੀਂ ਜੀ ਕੋਈ ਕੋਈ ਨਹੀਂ ਦੇਖੋ ਗੱਲ ਇਹ ਆ ਕਿ ਜਿਹੜਾ ਫੀਸਾ ਕੈਨੇਡਾ ਜੇ ਵਧਾ ਰਿਹਾ ਜਾਂ ਕੋਈ ਅਮਰੀਕਾ ਵਧਾ ਰਿਹਾ ਨਿਊਜ਼ੀਲੈਂਡ ਵਗੈਰਾ ਵਧਾ ਦੇ ਉਹਨਾਂ ਦੇ ਇੱਛਾ ਦਾ ਮਸਲਾ ਹੈ। ਕਿ ਉਹ ਕੀ ਕਰਦੇ ਆ ਕਿਉਂਕਿ ਉਹ ਅਸੀਂ ਤਾਂ ਨਹੀਂ ਦਾ ਕਰ ਸਕਦੇ। ਅਸੀਂ ਨਹੀਂ ਉਹ ਤੇ ਕੁਝ ਵੀ ਕਰ ਸਕਦੇ। ਪਰ ਅਸੀਂ ਜੋ ਕਰਦੇ ਕਿ এডੂਕੇਸ਼ਨ ਵਾਸਤੇ ਅਸੀਂ ਪੰਜਾਬ ਨੂੰ ਇਦਾਂ ਦਾ ਤਿਆਰ ਕਰਦੇ ਆਂ ਕਿ ਸਾਡੇ ਬੱਚਿਆਂ ਨੂੰ ਬਾਹਰ ਜਾਣਾ ਹੀ ਨਾ ਪਵੇ এডੂਕੇਸ਼ਨ ਵਾਸਤੇ ਸੀਐਮ ਸਾਹਿਬ ਦਾ ਸੁਪਨਾ ਕਿ ਪੜ੍ਹਾਈ ਦੇ ਵਾਸਤੇ ਬੱਚੇ ਬਾਹਰ ਨਾ ਜਾਣੇ ਇਹੀ ਇੱਥੇ ਹੀ ਚੰਗੇ ਸਕੂਲ ਤੇ ਚੰਗੇ ਕਾਲਜ ਜੜੇ ਉਪੜਾ ਦੇ